ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਇੱਕ ਬੱਚਾ ਹੈ ਜੀ, ਉਹਦਾ ਚੈਨਲ ਆ ਪ੍ਰਿੰਸ 1323, ਉਸਦੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਵੀ ਜੀ ਬਹੁਤ ਜ਼ਿਆਦਾ ਸੋਹਣੀ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿਵੇਂ 10 ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੀਤੀ ਹੋਈ ardas ਮਹਾਰਾਜ ਜੀ ਨੇ ਪ੍ਰਵਾਨ ਕੀਤੀ। ਸੋ ਆਪਾਂ ਨੂੰ ਕਿਸ ਤਰੀਕੇ ਨਾਲ ardas ਕਰਨੀ ਚਾਹੀਦੀ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਕਿਹੜੀਆਂ ਆਪਾਂ ਨੂੰ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਸਾਡਾ ਕੀਤੇ ਹੋਏ ਪਾਠ ਦਾ ਜਿਹੜਾ ਫਲ ਆ ਉਹ ਸਾਨੂੰ ਜ਼ਰੂਰ ਮਿਲੇ। ਸੋ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਮੈਂ ਤੁਹਾਡੇ ਨਾਲ ਜਿਹੜੇ ਸਾਡੇ ਐਕਸਪੀਰੀਅੰਸ ਹੁੰਦੇ ਆ ਉਹ ਤਾਂ ਸ਼ੇਅਰ ਕਰਦੀ ਆ ਤਾਂ ਕਿ ਉਹਨਾਂ ਨੂੰ ਦੇਖ ਕੇ ਕਿਸੇ ਹੋਰ ਨੂੰ ਵੀ ਹੌਸਲਾ ਮਿਲੇ, ਹਿੰਮਤ ਮਿਲੇ। ਸੋ ਕੋਈ ਹੋਰ ਵੀ ਗੁਰੂ ਸਾਹਿਬ ਦੇ ਚਰਨੀ ਉਸੇ ਤਰੀਕੇ ਨਾਲ ਜੁੜ ਪਾਵੇ ਜਿਸ ਤਰੀਕੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ। ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਅੱਜ ਤੋਂ 10-12 ਦਿਨਾਂ ਪਹਿਲਾਂ ਦੀ ਗੱਲ ਹੈ ਜੀ, ਮੇਰੇ ਮੰਮੀ ਉਹਨਾਂ ਨੂੰ ਨਾ ਥੋੜ੍ਹਾ ਜਿਹਾ ਸਾਹ ਲੈਣ 'ਚ ਪ੍ਰੋਬਲਮ ਆਉਣ ਲੱਗ ਗਈ। ਦਿਨੇ ਉਹ ਠੀਕ ਰਹਿੰਦੇ, ਰਾਤ ਦੇ ਟਾਈਮ ਨਾ ਮਤਲਬ ਕਿ ਸਾਹ ਨਹੀਂ ਸੀ ਆਉਂਦਾ ਤੇ ਆਉਂਦਾ ਸੀ ਤਾਂ ਬਹੁਤ ਔਖਾ ਹੁੰਦਾ ਸੀ। ਜਦੋਂ ਉਹ ਲੰਬੇ ਪੈ ਜਾਂਦੇ, ਸਿੱਧੇ ਪੈਂਦੇ ਤਾਂ ਸਾਹ ਜਿਹੜਾ ਆਉਣਾ ਸੀ ਘੱਟ ਜਾਂਦਾ ਸੀ ਤੇ ਜਦੋਂ ਉਹਨਾਂ ਨੇ ਉੱਠ ਕੇ ਬਹਿ ਜਾਣਾ ਤਾਂ ਹੌਲੀ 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 ਠੀਕ ਹੋਣ ਲੱਗ ਜਾਣਾ। ਸਮਝ ਨਹੀਂ ਸੀ ਆ ਰਿਹਾ ਵੀ ਕੀ ਪ੍ਰੋਬਲਮ ਆ। ਉਸ ਤੋਂ ਬਾਅਦ ਜੀ ਜਦੋਂ ਡਾਕਟਰ ਨੂੰ ਚੈੱਕ ਕਰਵਾਇਆ ਤਾਂ ਡਾਕਟਰ ਨੇ ਦੱਸਿਆ ਵੀ ਜਿਹੜਾ ਹਾਰਟ ਹੈ ਉਸ ਦਾ ਜਿਹੜਾ ਸਾਈਜ਼ ਹੈ ਉਹ ਥੋੜ੍ਹਾ ਵੱਧ ਗਿਆ, weight ਵਧਣ ਕਰਕੇ ਹਾਰਟ ਦਾ ਜਿਹੜਾ ਸਾਈਜ਼ ਹੈ ਉਹ ਵੱਧ ਗਿਆ ਤੇ ਉਹਦਾ ਕਰਕੇ ਜਿਹੜੀ ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ। ਸੋ ਉਹਨਾਂ ਨੇ ਡਾਕਟਰ ਨੇ ਦੱਸਿਆ, ਡਾਕਟਰ ਕਹਿੰਦੇ ਵੀ ਇਹਨਾਂ ਨੂੰ ਨਾ ਜਿਹੜਾ ਹਾਰਟ ਸਪੈਸ਼ਲਿਸਟ ਹੁੰਦਾ ਜੀ ਉਹਨਾਂ ਨੂੰ ਦਿਖਾਇਆ ਸੀ ਆਪਾਂ, ਉਹ ਕਹਿੰਦੇ ਵੀ ਦਵਾਈ ਖਵਾਈ ਜਾਊਗੀ ਜਿਨ੍ਹਾਂ ਦੇ ਨਾਲ, ਜਿਹੜੀ ਦਵਾਈ ਦੇ ਨਾਲ ਜਿਹੜਾ ਇਹਨਾਂ ਦਾ weight ਆ ਪਹਿਲਾਂ ਘਟੂਗਾ, ਹਾਰਟ ਦਾ ਸਾਈਜ਼ ਘਟੂਗਾ, ਫਿਰ ਉਸ ਤੋਂ ਬਾਅਦ ਆਪਾਂ ਇਹ ਦਵਾਈ ਬੰਦ ਕਰਕੇ ਫਿਰ ਆਪਾਂ ਉਸ ਤੋਂ ਬਾਅਦ ਦੂਸਰੀ ਦਵਾਈ ਜਿਹੜੀ ਸ਼ੁਰੂ ਕਰਾਂਗੇ ਵੀ ਤਾਂ ਕਿ ਜਿਹੜਾ ਹਾਰਟ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਉਹ ਫਾਸਟ ਹੋ ਸਕੇ।
ਤਾਂ ਸਾਰੇ ਇਹਨਾਂ ਨੂੰ 10 ਦਿਨ ਹੋਏ ਆ ਦਵਾਈ ਖਾਂਦਿਆਂ ਨੂੰ, ਤੇ ਕੱਲ੍ਹ ਦੁਬਾਰਾ ਇਹਨਾਂ ਨੇ ਚੈੱਕ ਕਰਵਾਇਆ। ਪਹਿਲੇ ਹਫਤੇ ਤੁਸੀਂ ਯਕੀਨ ਨਹੀਂ ਕਰਨਾ, ਦੇਖੋ ਆਪਾਂ ਕਿੰਨੀਆਂ ਕਿੰਨੀਆਂ ਦਵਾਈਆਂ ਖਾਂਦੇ ਹਾਂ, ਆਪਾਂ ਕੀ ਕੁਛ ਨਹੀਂ ਕਰਦੇ ਹਨਾ, ਆਪਣਾ ਜਿਹੜਾ weight ਆ ਉਹ ਛੇਤੀ ਘਟਦਾ ਨਹੀਂ। ਡਾਕਟਰ ਹੈਰਾਨ, ਪਹਿਲੇ ਹਫਤੇ ਵਿੱਚ, ਯਾਨੀ ਕਿ 5 ਦਿਨਾਂ, ਪਹਿਲਾ ਹਫਤਾ ਵੀ ਨਹੀਂ ਸੀ ਹੋਇਆ, 5 ਦਿਨ ਹੀ ਹੋਏ ਸੀ, 5 ਦਿਨਾਂ ਦੀ ਦਵਾਈ ਦੇ ਵਿੱਚ ਹੀ 2 ਕਿਲੋ weight ਘਟਿਆ ਇਹਨਾਂ ਦਾ। ਉਸ ਤੋਂ ਬਾਅਦ ਕੱਲ੍ਹ ਫਿਰ ਦੁਬਾਰਾ ਇਹਨਾਂ ਨੇ ਚੈੱਕ ਕਰਵਾਇਆ ਤਾਂ ਕੱਲ੍ਹ 2 ਕਿਲੋ 100 ਗ੍ਰਾਮ weight ਘਟਿਆ। ਔਰ ਡਾਕਟਰ ਹੈਰਾਨ, ਡਾਕਟਰ ਨੇ ਇਹ ਗੱਲ ਕਹੀ, ਡਾਕਟਰ ਨੇ ਪਹਿਲੀ ਵਾਰ ਵੀ ਇਹ ਗੱਲ ਕਹੀ ਸੀ, ਕਹਿੰਦੇ ਮਾਤਾ ਕਿਸਮਤ ਵਾਲੀ ਹੈ, ਤੈਨੂੰ ਦਵਾਈ ਲੱਗ ਗਈ, ਨਹੀਂ ਛੇਤੀ ਕਿਸੇ ਨੂੰ ਦਵਾਈ ਨਹੀਂ ਲੱਗਦੀ, ਇੰਨੀ ਛੇਤੀ weight ਕਿਸੇ ਦਾ ਨਹੀਂ ਘਟਦਾ। ਤੇਰਾ ਜਿਹੜਾ ਹਾਰਟ ਹੈ ਉਹ ਆਪਦੀ ਨੋਰਮਲ ਜਗ੍ਹਾ ਤੇ ਬਹੁਤ ਸਪੀਡ ਨਾਲ ਆ ਰਿਹਾ। ਕੱਲ੍ਹ ਵੀ ਉਹਨਾਂ ਨੇ ਇਹੀ ਗੱਲ ਕਹੀ ਕਿ ਮਾਤਾ ਤੂੰ ਖੁਸ਼ਕਿਸਮਤ ਹੈ ਵੀ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਤੇਰਾ ਹਾਰਟ ਹੈ ਜਿਹੜਾ ਉਹ ਛੇਤੀ ਆਪਦੀ ਜਗ੍ਹਾ ਤੇ ਆ ਰਿਹਾ, ਯਾਨੀ ਕਿ ਉਹਦਾ ਜਿਹੜਾ weight ਆ ਉਹ ਘਟ ਰਿਹਾ। ਸੋ ਇਹਨਾਂ ਦਾ ਤੁਸੀਂ ਇਹ ਦੇਖ ਲਓ ਵੀ ਪੂਰਾ weight ਕਿੰਨਾ ਘਟਿਆ, 4 ਕਿਲੋ 100 ਗ੍ਰਾਮ 10 ਦਿਨਾਂ ਦੇ ਵਿੱਚ, ਠੀਕ ਹੈ ਜੀ। ਤੇ ਮਤਲਬ ਕਿ ਇੱਕ ਤਰ੍ਹਾਂ ਦੀ ਤੁਸੀਂ ਐਂ ਸਮਝ ਲਓ ਵੀ ਡਾਕਟਰ ਨੇ ਵੀ ਇਹ ਚੀਜ਼ ਕਹੀ ਵੀ ਜੋ ਦਵਾਈ ਕਿਸੇ ਨੂੰ ਛੇਤੀ ਨਹੀਂ ਲੱਗਦੀ, ਕਿਸੇ ਦਾ ਵੀ weight ਜਿਹੜਾ ਛੇਤੀ ਉਹਦੇ ਨਾਲ ਨਹੀਂ ਘਟਦਾ, ਕਿਸੇ ਨੂੰ ਛੇਤੀ ਇੰਨੀ ਜਲਦੀ ਜਿਹੜਾ ਅਸਰ ਨਹੀਂ ਕਰਦੀ, ਪਰ ਤੁਹਾਡੇ ਤੇ ਉਸ ਮੈਡੀਸਨ ਨੇ ਅਸਰ ਕੀਤਾ। ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਤੁਹਾਡੇ ਤੇ ਇਸ ਦਵਾਈ ਨੇ ਇੰਨੀ ਛੇਤੀ ਇੰਨਾ ਜ਼ਿਆਦਾ ਅਸਰ ਕੀਤਾ। ਤੇ ਤੁਸੀਂ ਦੇਖੋ ਜੀ, ਪਰਮਾਤਮਾ gurbani ਦੇ ਵਿੱਚ ਆਪਾਂ ਨੂੰ ਕਿਤੇ ਇਹ ਨਹੀਂ ਕਿਹਾ ਵੀ ਦੁੱਖ ਨਹੀਂ ਆਉਣਗੇ। ਪਰਮਾਤਮਾ ਕਹਿੰਦੇ ਆ ਦੁੱਖ ਤਾਂ ਆਉਣਗੇ, ਪਰ ਇਹਨਾਂ ਨੂੰ ਦੁੱਖਾਂ ਨੂੰ ਕੱਟਣ ਦੀ ਜਿਹੜੀ ਤਾਕਤ ਹੈ, ਸ਼ਕਤੀ ਹੈ, ਉਹ ਪਰਮਾਤਮਾ gurbani ਰਾਹੀਂ ਆਪਾਂ ਨੂੰ ਜ਼ਰੂਰ ਦਿੰਦੇ ਨੇ। ਸੋ ਸਾਨੂੰ ਹਮੇਸ਼ਾ ਹੌਸਲਾ ਰੱਖਣਾ ਚਾਹੀਦਾ ਹੈ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਹਿੰਮਤ ਰੱਖਣੀ ਚਾਹੀਦੀ ਹੈ, ਤਾਂ ਕਿ ਜਿਹੜੇ ਕਸ਼ਟ ਨੇ ਸਾਡੇ ਉਹ ਗੁਰੂ ਸਾਹਿਬ ਜੀ ਉਹਨਾਂ ਨੂੰ ਕੱਟ ਦੇਣ। ਤੇ ਇੱਕ ਚੀਜ਼ ਦਾ ਹਮੇਸ਼ਾ ਹੀ ਧਿਆਨ ਰੱਖਿਆ ਕਰੋ ਜੀ, ਜਦੋਂ ਵੀ ਪਾਠ ਕਰਦੇ ਆ ਨਾ, ਕਦੇ ਵੀ ਸ਼ਰਤ ਰੱਖ ਕੇ ਪਾਠ ਨਹੀਂ ਕਰਿਆ ਜਾਂਦਾ। ਕਈ ਵਾਰੀ ਆਪਾਂ ਸੁਣਦੇ ਆ, ਕੋਈ ਕਹਿੰਦਾ ਇੰਨੇ ਪਾਠ ਕਰੋ, ਕੋਈ ਕਹਿੰਦਾ ਇੰਨੇ ਪਾਠ ਕਰੋ। ਮੈਂ ਕਹਿੰਦੀ ਹਾਂ ਸ਼ਰਤ ਰੱਖੇ ਬਿਨਾਂ ਪਾਠ ਕਰੋ। ਆਪਾਂ ਦੇਖੋ ਇੱਕ ਗੱਲ ਨਾ ਸਮਝਣ ਦੀ ਕੋਸ਼ਿਸ਼ ਕਰੋ, ਗੁਰੂ ਸਾਹਿਬ ਦੀ ਲੋੜ ਆਪਾਂ ਨੂੰ ਹੈ, ਗੁਰੂ ਸਾਹਿਬ ਨੂੰ ਆਪਣੀ ਲੋੜ ਥੋੜ੍ਹੀ ਹੈ।
ਠੀਕ ਹੈ ਜੀ, ਪਰਮਾਤਮਾ ਤਾਂ ਸਭ ਦਾ ਹੈ। ਆਪਾਂ ਚਾਹੁੰਦੇ ਹਾਂ ਵੀ ਪਰਮਾਤਮਾ ਆਪਣੀ ardas ਸੁਣੇ। ਸੋ ਕਿਸੇ ਚੀਜ਼ ਲਈ ਪਾਠ ਕਰਨਾ ਗਲਤ ਗੱਲ ਨਹੀਂ ਹੈ। ਜੇ ਆਪਾਂ ਕਹੀਏ ਵੀ ਕੋਈ ਚੀਜ਼ ਆਪਾਂ ਜਾਂ ਕੋਈ ਕਾਰਜ ਸਵਾਰਨ ਲਈ ਆਪਾਂ ਪਾਠ ਕਰਦੇ ਹਾਂ, ਉਹ ਗਲਤ ਨਹੀਂ ਹੈ। ਪਰ ਉਹ ਕਾਰਜ ਪੂਰੇ ਹੋਣ ਤੋਂ ਬਾਅਦ ਪਾਠ ਕਰਨਾ ਬੰਦ ਕਰ ਦੇਣਾ ਜਾਂ ਗੁਰੂ ਸਾਹਿਬ ਨੂੰ ਭੁੱਲ ਜਾਣਾ, ਪੂਰਨ ਤੌਰ ਤੇ ਭੁੱਲ ਜਾਣਾ, ਫਿਰ ਉਹੀ ਆਪਾਂ ਕੰਮ ਸ਼ੁਰੂ ਕਰ ਦਈਏ ਜੋ ਆਪਾਂ ਪਹਿਲਾਂ ਕਰਦੇ ਹਾਂ, ਪਹਿਲਾਂ ਦੀ ਤਰ੍ਹਾਂ ਮਨਮੁਖ ਬਣ ਜਾਣਾ, ਪਹਿਲਾਂ ਦੀ ਤਰ੍ਹਾਂ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਉਹਦੇ ਉਲਟ ਚੱਲਣਾ ਸ਼ੁਰੂ ਕਰ ਦੇਣਾ। ਸੋ ਇਹ ਗਲਤੀਆਂ ਸਾਨੂੰ ਕਦੇ ਨਹੀਂ ਕਰਨੀਆਂ ਚਾਹੀਦੀਆਂ। ਪਾਠ ਚਾਹੇ ਥੋੜ੍ਹਾ ਕਰ ਲਓ, ਚਾਹੇ ਜ਼ਿਆਦਾ ਕਰ ਲਓ, ਜਿੰਨੀ ਤੁਹਾਡੀ ਮਨ ਦੀ ਚਾਹਨਾ ਹੈ, ਪਰ ਪਾਠ ਜ਼ਰੂਰ ਕਰਨਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਸਾਡਾ ਕੰਮ ਬਣ ਗਿਆ ਤਾਂ ਹੁਣ ਅਸੀਂ ਨਹੀਂ ਪਾਠ ਕਰਨਾ। ਜਾਂ ਕਈ ਵਾਰੀ ਆਪਣੇ ਦਿਮਾਗ 'ਚ ਆਉਂਦਾ ਮੇਰਾ ਇਹ ਕਾਰਜ ਨਹੀਂ ਬਣਿਆ, ਆਪਾਂ ਸ਼ਰਤ ਰੱਖ ਕੇ ਪਾਠ ਪਹਿਲਾਂ ਹੀ ਸ਼ੁਰੂ ਕਰ ਲੈਂਦੇ ਹਾਂ ਤੇ ਜਦੋਂ ਕਾਰਜ ਨਹੀਂ ਬਣਦਾ ਫਿਰ ਆਪਾਂ ਕੀ ਕਹਿੰਦੇ ਹਾਂ ਵੀ ਨਹੀਂ, ਮੇਰਾ ਤਾਂ ਕਾਰਜ ਪੂਰਾ ਨਹੀਂ ਹੋਇਆ, ਮੈਂ ਨਹੀਂ ਪਾਠ ਕਰਨਾ ਅੱਜ ਤੋਂ ਬਾਅਦ। ਤਾਂ ਜਦੋਂ ਪਹਿਲਾਂ ਹੀ ਆਪਣੇ ਦਿਮਾਗ ਵਿੱਚ ਸ਼ਰਤ ਸੀਗੀ ਵੀ ਮੈਂ ਇੰਨੇ ਪਾਠ ਕਰੂੰਗਾ, ਤਾਂ ਫਿਰ ਕਾਰਜ ਕਿੱਥੋਂ ਪੂਰਾ ਹੋਏਗਾ? ਗੁਰੂ ਸਾਹਿਬ ਕਿਹਦੀ ardas ਪੂਰੀ ਕਰਦੇ ਆ? ਜੋ ਗੁਰੂ ਸਾਹਿਬ ਤੇ ਪੂਰਨ ਤੌਰ ਤੇ ਵਿਸ਼ਵਾਸ ਕਰਦਾ ਹੈ। ਵਿਸ਼ਵਾਸ ਕਰਨਾ ਹੈ, ਸ਼ਰਧਾ ਰੱਖਣੀ ਹੈ ਗੁਰੂ ਸਾਹਿਬ ਦੇ ਪ੍ਰਤੀ, ਭਾਉ ਰੱਖਣਾ ਤੇ ਭੈ ਰੱਖਣਾ, ਪਿਆਰ ਰੱਖਣਾ ਤੇ ਡਰ ਰੱਖਣਾ। ਡਰ ਕਿਸ ਚੀਜ਼ ਦਾ ਰੱਖਣਾ? ਡਰ ਜਿਵੇਂ ਇੱਕ ਬੱਚਾ ਆਪਣੇ ਮਾਂ-ਬਾਪ ਤੋਂ ਡਰਦਾ ਹੈ, ਆਪਣੇ ਪਿਓ ਤੋਂ ਡਰਦਾ, ਉਸੇ ਤਰੀਕੇ ਦਾ। ਪਿਆਰ ਜਿਵੇਂ ਆਪਾਂ ਆਪਣੇ ਮਾਂ-ਬਾਪ ਨੂੰ ਕਰਦੇ ਹਾਂ, ਆਪਦੇ ਪਿਓ ਨੂੰ ਕਰਦੇ ਹਾਂ। ਸੋ ਇਹਨਾਂ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਣਾ। ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੇ ਜਿਹੜੇ ਕਾਰਜ ਸਵਰਨੇ ਸ਼ੁਰੂ ਹੋਣ, ਤਾਂ ਉਹਦਾ ਇੱਕੋ ਹੀ ਰਸਤਾ ਹੈ ਵੀ ਸਭ ਤੋਂ ਪਹਿਲਾਂ ਆਪਾਂ ਸ਼ਰਤਾਂ ਬੰਦ ਕਰਕੇ, ਗਿਣਤੀ ਬੰਦ ਕਰਕੇ ਪਾਠ ਕਰੀਏ। ਮੈਨੂੰ ਕਈ ਦਿਨ ਪਹਿਲਾਂ ਇੱਕ ਕਮੈਂਟ ਆਇਆ ਸੀ ਵੀ ਦੀਦੀ ਕਿੰਨੇ ਮਾਲਾ ਜਾਂ ਕਿੰਨੇ ਵਾਰੀ। ਮੈਂ ਇਹ ਕਹਿੰਦੀ ਆ ਵੀ ਦੇਖੋ, ਜੇ ਇੱਕ ਤਾਂ ਹੁੰਦਾ ਨਾ ਸੰਕਟ ਮੋਚਨ ਸ਼ਬਦ, ਉਹਦੇ ਵਿੱਚ ਤਾਂ ਲਿਖਿਆ ਹੁੰਦਾ ਵੀ ਤੁਸੀਂ ਇੰਨੇ ਵਾਰ ਮਾਲਾ ਜਪੋ ਜਾਂ ਇੰਨੇ ਵਾਰ ਪਾਠ ਕਰੋ, ਠੀਕ ਹੈ। ਪਰ ਅਗਰ ਆਪਾਂ ਬਿਨਾਂ ਗਿਣੇ ਪਾਠ ਕਰੀਏ ਨਾ, ਦੇਖੋ ਜਦੋਂ ਆਪਾਂ ਗਿਣ ਕੇ ਪਾਠ ਕਰਦੇ ਹਾਂ, ਤੁਸੀਂ ਇਹ ਚੀਜ਼ ਕਰਕੇ ਦੇਖਿਓ, ਆਪਣਾ ਧਿਆਨ ਕਿੱਧਰ ਹੁੰਦਾ? ਗਿਣਤੀ ਵੱਲ ਹੁੰਦਾ, ਗੁਰੂ ਸਾਹਿਬ ਵੱਲ ਤਾਂ ਹੋ ਹੀ ਨਹੀਂ ਪਾਉਂਦਾ। ਸੋ ਬਿਨਾਂ ਗਿਣੇ ਪਾਠ ਕਰੀਏ, ਬਿਨਾਂ ਮਿਣੇ ਪਾਠ ਕਰੀਏ, ਬਿਨਾਂ ਟਾਈਮ ਦੇਖੇ ਪਾਠ ਕਰੀਏ, ਤਾਂ ਪੂਰਾ ਧਿਆਨ ਆਪਣਾ ਜਿਹੜਾ ਗੁਰੂ ਸਾਹਿਬ ਦੇ ਚਰਨੀ ਲੱਗਦਾ। ਤੇ ਵਿਸ਼ਵਾਸ ਰੱਖ ਕੇ ਪਾਠ ਕਰੋ। ਜੇ ਇਹ ਸੋਚੋ ਵੀ ਜੇ ਸਾਡਾ ਕਾਰਜ ਅੱਜ ਨਹੀਂ ਹੋ ਰਿਹਾ, ਮਹੀਨੇ ਨੂੰ ਹੋ ਜੂ, ਮਹੀਨੇ ਨੂੰ ਨਹੀਂ ਹੋ, 6 ਮਹੀਨੇ ਨੂੰ ਹੋ ਜੂ, ਲੇਕਿਨ ਇੱਕ ਗੱਲ ਯਾਦ ਰੱਖਿਓ, ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ, ਜਦੋਂ ਤੁਹਾਡੇ ਕਾਰਜ ਸਵਰਨੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਜਿਹੜੀ ਵੀ ardas ਕਰਿਆ ਕਰੋਗੇ ਉਹ ਪ੍ਰਵਾਨ ਜ਼ਰੂਰ ਹੋਇਆ ਕਰੂਗੀ। ਮੈਂ ਤੁਹਾਨੂੰ ਲਿਖ ਕੇ ਦੇ ਸਕਦੀ ਹਾਂ, ਗਰੰਟੀ ਦੇ ਸਕਦੀ ਹਾਂ।
ਲੇਕਿਨ ਉਸ ਤੋਂ ਪਹਿਲਾਂ ਤੁਹਾਡੀ ਪ੍ਰੀਖਿਆ ਵੀ ਬਹੁਤ ਹੋਊਗੀ, ਤੁਹਾਡੇ ਇਮਤਿਹਾਨ ਵੀ ਬਹੁਤ ਹੋਣਗੇ। ਜਿਹੜਾ ਵੀ ਉਹਨਾਂ ਇਮਤਿਹਾਨਾਂ ਵਿੱਚ, ਉਹਨਾਂ ਪ੍ਰੀਖਿਆ ਦੇ ਵਿੱਚ ਡਟਿਆ ਰਿਹਾ, ਵਿਸ਼ਵਾਸ ਬਣਾ ਕੇ ਰੱਖਿਆ, ਉਹ ਜ਼ਰੂਰ ਗੁਰੂ ਸਾਹਿਬ ਦੇ ਚਰਨੀ ਪੂਰਨ ਤੌਰ ਤੇ ਲੱਗ ਜਾਏਗਾ। ਪਰਮਾਤਮਾ ਉਸ ਦੀ ਹਰ ardas ਪੂਰੀ ਕਰਨਗੇ। ਇਹ ਤਾਂ ਹੋ ਗਿਆ ਵੀ ਅਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ। ਹੁਣ ਆਪਾਂ ardas ਕਿਵੇਂ ਕਰਨੀ ਆ? ardas ਜਿਵੇਂ ਮਰਜ਼ੀ ਕਰ ਲਓ। ਇੱਕ ਤਾਂ ਅੰਮ੍ਰਿਤ ਵੇਲੇ ਜਦੋਂ ਆਪਾਂ ਪਾਠ ਕਰਦੇ ਹਾਂ ਉਦੋਂ ਵੱਡੀ ardas ਜ਼ਰੂਰ ਕਰਿਆ ਕਰੋ ਘਰ ਦੇ ਵਿੱਚ, ਬਹੁਤ ਚੰਗੀ ਹੁੰਦੀ ਆ। ਇੱਕ ਜਦੋਂ ਆਥਣ ਵੇਲੇ ਅਗਰ ਤੁਸੀਂ ਕਰ ਸਕਦੇ ਹੋ ਰਹਿਰਾਸ ਸਾਹਿਬ ਦਾ ਪਾਠ, ਤਾਂ ਉਦੋਂ ਵੱਡੀ ardas ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੁਖਮਨੀ ਸਾਹਿਬ ਦੇ ਪਾਠ ਦੀ ardas ਵੱਡੀ ਕਰਿਆ ਕਰੋ, ਚੁਪਹਿਰਾ ਸਾਹਿਬ ਦੇ ਪਾਠ ਦੀ ardas ਵੀ ਵੱਡੀ ਕਰਿਆ ਕਰੋ। ਛੋਟੀ ardas ਜਿਵੇਂ ਆਪਾਂ ਕਿਤੇ ਜਾ ਰਹੇ ਹਾਂ, ਸਾਨੂੰ ਕੋਈ ਕੰਮ ਨਿਕਲ ਆਇਆ, ਅਸੀਂ ਜਾ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਉਹ ਕਾਰਜ ਸਾਡਾ ਹੋ ਜਾਵੇ, ਤਾਂ ਉਸ ਟਾਈਮ ਆਪਾਂ ਰਸਤੇ ਵਿੱਚ ਛੋਟੀ ardas ਕਰ ਸਕਦੇ ਹਾਂ। ਛੋਟੀ ardas ਕੀ ਹੁੰਦੀ ਹੈ? ਛੋਟੀ ardas ਦੇਖੋ, ਜਦੋਂ ਹੁਣ ਇੱਕ ਆਪਾਂ ਵੱਡਾ ਕੋਈ ਅਫਸਰ ਹੁੰਦਾ, ਆਪਾਂ ਉਹਨੂੰ ਜਾ ਕੇ ਕੀ ਕਰਦੇ ਹਾਂ? ਬੇਨਤੀ ਕਰਦੇ ਹਾਂ ਵੀ ਆਪਾਂ ਇੱਦਾਂ ਕਰਕੇ ਜੀ ਸਾਡਾ ਕੰਮ ਕਰ ਦਿਓ, ਸਾਡਾ ਆਹ ਕੰਮ ਹੈ ਅੜਕਿਆ ਹੋਇਆ, ਇਹਨੂੰ ਪੂਰਾ ਕਰ ਦਿਓ, ਹੈ ਨਾ। ਜਾਂ ਆਪਾਂ ਕੋਈ ਸਾਈਨ ਕਰਵਾਉਣੇ ਹੁੰਦੇ, ਆਪਾਂ ਕਹਿੰਦੇ ਜੀ ਕਿ ਮਿਹਰਬਾਨੀ ਕਰੋ ਵੀ ਸਾਈਨ ਕਰ ਦਿਓ। ਸੋ ਬੇਨਤੀ ਮਤਲਬ ਛੋਟੀ ardas, ਠੀਕ ਹੈ ਜੀ, ਵੀ ਗੁਰੂ ਸਾਹਿਬ ਅੱਗੇ ਰਿਕੁਐਸਟ ਕਰਨੀ, ਬੇਨਤੀ ਕਰਨੀ, ਛੋਟੀ ardas ਕਰਨੀ, ਮਹਾਰਾਜ ਜੀ ਕਿਰਪਾ ਕਰੋ ਵੀ ਮੈਂ ਇਸ ਕਾਰਜ ਚੱਲਿਆ ਤੇ ਆਪ ਮਿਹਰਬਾਨੀ ਕਰਨਾ ਵੀ ਇਹ ਕਾਰਜ ਹੋ ਜਾਵੇ, ਆਪ ਅੰਗ ਸੰਗ ਸਹਾਈ ਰਹਿਣਾ ਵੀ ਤਾਂ ਕਿ ਇਹ ਕਾਰਜ ਜਿਹੜਾ ਉਹ ਖੁਸ਼ੀ ਨਾਲ ਸਫਲਤਾ ਪੂਰਵਕ ਹੋ ਜਾਵੇ। ਤੇ ਬਾਕੀ ਅਗਰ ਉਹ ਕੰਮ ਨਾ ਵੀ ਹੋਵੇ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ, ਕਈ ਵਾਰੀ ਜਿਹੜੇ ਆਪਾਂ ਕੰਮ ਚੱਲੇ ਹੁੰਦੇ ਆ, ardas ਕਰਨ ਤੋਂ ਬਾਅਦ ਵੀ ਅਗਰ ਘਰ ਤੋਂ ਪਾਠ ਕਰਕੇ ਚੱਲ ਰਹੇ ਹਾਂ ਤਾਂ ਵੀ ਸਾਡਾ ਉਹ ਕਾਰਜ ਜਿਹੜਾ ਨਹੀਂ ਬਣਦਾ। ਇਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਗੁਰੂ ਸਾਹਿਬ ਨੇ ਸਾਡੀ ardas ਪ੍ਰਵਾਨ ਨਹੀਂ ਕੀਤੀ। ਕਈ ਵਾਰੀ ਉਸ ਕੰਮ ਨੂੰ ਕਰਨ ਪਿੱਛੇ ਜਾਂ ਉਸ ਕੰਮ ਦੇ ਹੋਣ ਤੇ ਬਾਅਦ ਸਾਨੂੰ ਕੋਈ ਤਕਲੀਫ ਖੜ੍ਹੀ ਹੋ ਸਕਦੀ ਹੈ, ਸਾਨੂੰ ਕੋਈ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ, ਅਸੀਂ ਜਿਹੜੀ ਕਿਸੇ ਮੁਸ਼ਕਿਲ 'ਚ ਫਸ ਸਕਦੇ ਹਾਂ। ਸੋ ਉਹਦਾ ਕਰਕੇ ਫਿਰ ਆਪਣਾ ਉਹ ਕਾਰਜ ਮਹਾਰਾਜ ਜੀ ਨਹੀਂ ਬਣਾਉਂਦੇ। ਗੁਰੂ ਸਾਹਿਬ ਨੂੰ ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ, ਆਪਣੇ ਬੱਚਿਆਂ ਦੀ ਪੂਰੀ ਫਿਕਰ ਹੈ। ਗੁਰੂ ਸਾਹਿਬ ਸਾਡੀ ਝੋਲੀ ਸਿਰਫ ਉਹੀ ਚੀਜ਼ਾਂ ਪਾਉਣਗੇ ਜਿਹੜੀਆਂ ਸਾਨੂੰ ਵਾਕਈ ਸੁੱਖ ਦੇਣਗੀਆਂ, ਸਕੂਨ ਦੇਣਗੀਆਂ, ਜਿਨ੍ਹਾਂ ਦੇ ਨਾਲ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਕਸ਼ਟ ਪੈ ਸਕਦੇ ਆ, ਮੁਸੀਬਤਾਂ ਖੜ੍ਹੀਆਂ ਹੋ ਸਕਦੀਆਂ, ਗੁਰੂ ਸਾਹਿਬ ਉਹਨਾਂ ਚੀਜ਼ਾਂ ਨੂੰ ਆਪ ਹੀ ਸਾਥੋਂ ਦੂਰ ਕਰ ਦਿੰਦੇ ਨੇ। ਸੋ ਇਹਨਾਂ ਗੱਲਾਂ ਨੂੰ ਹਮੇਸ਼ਾ ਧਿਆਨ ਵਿੱਚ ਰੱਖੋ ਵੀ ਜਦੋਂ ਵੀ ਕਾਰਜ ਸਾਡਾ ਕੋਈ ਨਹੀਂ ਹੁੰਦਾ, ਕਦੇ ਗੁਰੂ ਸਾਹਿਬ ਨੂੰ ਸਵਾਲ ਨਾ ਪੁੱਛੋ, ਗੁਰੂ ਸਾਹਿਬ ਤੇ ਉਂਗਲ ਚੁੱਕਣ ਦੀ ਗਲਤੀ ਨਾ ਕਰੋ ਵੀ ਮਹਾਰਾਜ ਜੀ ਮੈਂ ਤਾਂ ਤੁਹਾਨੂੰ ਬਹੁਤ ਮੰਨਿਆ, ਬਹੁਤ ਤੁਹਾਨੂੰ ਧਿਆਇਆ, ਤੁਸੀਂ ਤਾਂ ਮੇਰਾ ਕਾਰਜ ਹੀ ਨਹੀਂ ਕੀਤਾ। ਇਹ ਹੁੰਦਾ ਉਂਗਲ ਚੁੱਕਣਾ। ਸੋ ਕਦੇ ਵੀ ਸਵਾਲ ਨਾ ਕਰੋ। ਅਗਰ ਕੋਈ ਕੰਮ ਵਿਗੜਦਾ ਵੀ ਹੈ ਤਾਂ ਵੀ ਗੁਰੂ ਸਾਹਿਬ ਵੱਲ ਤੱਕ ਕੇ ਮੁਸਕਰਾ ਕੇ ਮਨ ਦੇ ਵਿੱਚ ਹੀ ਛੋਟੀ ardas, ਜਿਵੇਂ ਆਪਾਂ ਕਹਿੰਦੇ ਨਾ ਆਪਾਂ ਕਿਸੇ ਨਾਲ ਮਨ ਤੋਂ ਗੱਲ ਕਰ ਰਹੇ ਹਾਂ ਬਿਨਾਂ ਬੋਲੇ, ਤਾਂ ਉਦੋਂ ਆਪਾਂ ਦੇ ਮਨ 'ਚ ਕਹਿੰਦੇ ਆ, ਮਹਾਰਾਜ ਜੀ ਕੋਈ ਗੱਲ ਨਹੀਂ, ਮੈਨੂੰ ਪਤਾ ਮੇਰਾ ਇਹ ਕਾਰਜ ਨਹੀਂ ਹੋਇਆ, ਮੈਨੂੰ ਪਤਾ ਹੈ ਇਹਦੇ ਵਿੱਚ ਕੁਛ ਮੇਰੇ ਲਈ ਚੰਗਾ ਹੋਣਾ ਤਾਂ ਹੀ ਤੁਸੀਂ ਨਹੀਂ ਕੀਤਾ, ਮੈਨੂੰ ਪਤਾ ਹੈ ਤੁਸੀਂ ਇੱਦਾਂ ਹੀ ਕਰਦੇ ਹੋ, ਤੁਸੀਂ ਮੇਰੀ ਹਰ ਜਗ੍ਹਾ ਰੱਖਿਆ ਕਰਦੇ ਹੋ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ। ਸੋ ਇੱਦਾਂ ਇਸ ਤਰੀਕੇ ਨਾਲ ਪਾਠ ਕਰੋ, ਇਸ ਤਰੀਕੇ ਨਾਲ ਗੁਰੂ ਸਾਹਿਬ ਨੂੰ ਧਿਆਓ। ਸੋ ਮੈਂ ਹਰ ਵਾਰੀ ਇਹੀ ਬੇਨਤੀ ਕਰਦੀ ਹਾਂ, ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਸ਼ੁਰੂ ਕਰੋ। ਜਦ ਤੱਕ ਤੁਸੀਂ ਇਸ ਤਰੀਕੇ ਨਾਲ ਪਾਠ ਕਰਨਾ ਸ਼ੁਰੂ ਨਹੀਂ ਕਰੋਗੇ, ਇਸ ਤਰੀਕੇ ਨਾਲ ਗੁਰੂ ਸਾਹਿਬ ਨਾਲ ਜਿਹੜੀ ਦਿਲ ਦੀ ਗੱਲ ਸਾਂਝੀ ਕਰਨਾ ਸ਼ੁਰੂ ਨਹੀਂ ਕਰੋਗੇ, ਉਦੋਂ ਤੱਕ ਤੁਹਾਨੂੰ ਨਾ ਤਾਂ ਅੰਦਰੋਂ ਭਾਵਨਾ ਬਣ ਪਾਉਣੀ ਆ, ਨਾ ਸ਼ਰਧਾ ਬਣ ਪਾਉਣੀ ਆ, ਨਾ ਹੀ ਫਿਰ ਸਾਡੇ ਜਿਹੜੇ ਕਾਰਜ ਆ ਉਹ ਹੋਣ ਲੱਗਣੇ ਆ। ਠੀਕ ਹੈ ਜੀ। ਸੋ ਉਮੀਦ ਕਰਦੀ ਹਾਂ ਜਿਹੜੀ ਅੱਜ ਦੀ ਵੀਡੀਓ ਆ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਸੋ ਇਦਾਂ ਦੀ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।